ਵੱਖੋ ਵੱਖ ਸਰਕਾਰਾਂ ਵੇਲੇ ਅਜਿਹੀਆਂ ਤਰਾਸਦੀਆਂ ਆਂਦੀਆਂ ਰਹਿੰਦੀਆਂ ਨੇ। ਆ ਵੀ ਗਈ ਜੇ ਮੁਸੀਬਤ, ਉਸ ਤੋਂ ਬਾਅਦ ਤੁਹਾਡਾ ਐਕਸ਼ਨ ਤੇ ਰਿਐਕਸ਼ਨ ਕੀ ਹੋਣਾ ਚਾਹੀਦਾ, ਇਹ ਜ਼ਿਆਦਾ ਮੈਟਰ ਨਹੀਂ ਕਰਦਾ?
ਹੂੰ ਬਹੁਤ ਮੈਟਰ ਕਰਦਾ। ਮੈਂ ਇਸ ਚੀਜ਼ ਨੂੰ ਮੈਂ ਹੋਰ ਐਂਗਲ ਤੋਂ ਦੇਖਦਾ ਹਰਪ੍ਰੀਤ ਜੀ, ਕਿ ਆਫ ਕੋਰਸ ਪੰਜਾਬ ਅੱਗੇ ਜਿੰਨੇ ਚੈਲੰਜ ਪਿਛਲੇ ਤਿੰਨ ਸਾਲਾਂ ਦੇ ਵਿੱਚ ਸੀਗੇ, ਮੈਂ ਸਮਝਦਾ ਕਿ ਅਗਰ ਰੱਬ ਵੀ ਆ ਕੇ ਸਰਕਾਰ ਬਣਾ ਲੈਂਦਾ ਨਾ, ਸ਼ਾਇਦ ਉਹ ਵੀ ਰਿਜ਼ੋਲਵ ਨਾ ਕਰ ਸਕਦਾ।
ਬਹੁਤ ਮੁਸ਼ਕਲ।
ਔਰ ਸਭ ਤੋਂ ਵੱਡੀ ਉਦੋਂ ਜਦੋਂ ਪਾਵਰ ਸੈਂਟਰ ਦੋ ਸੀ, ਇੱਕ ਦਿੱਲੀ ਸੀ, ਪੰਜਾਬ ਸੀ, ਕਿਤੇ ਨਾ ਕਿਤੇ ਅੰਦਰੂਨੀ ਖਿੱਚ ਧੂਹ ਜਿਹੜੀ ਸੀ ਉਹ ਬਹੁਤ ਜ਼ਿਆਦਾ ਸੀ।
ਯੈਸ। ਹੂੰ
ਲੇਕਿਨ ਕੀ ਹੈਗਾ ਕਿ ਜਦੋਂ ਉਹ ਸਰਕਾਰ ਬਣਾ ਕੇ ਆਏ ਸੀ ਨਾ, ਸਮਝਣ ਵਾਲੀ ਇੰਪੋਰਟੈਂਟ ਚੀਜ਼ ਇਹ ਹੈ ਕਿ ਉਹ ਦੋ ਰਵਾਇਤੀ ਪਾਰਟੀਆਂ ਨੂੰ ਬੁਰੀ ਤਰ੍ਹਾਂ ਰਿਜੈਕਟ ਕਰਕੇ ਹੋਂਦ ਵਿੱਚ ਆਏ ਸੀ।
ਹੂੰ
ਇਹਦਾ ਮਤਲਬ ਇਹ ਹੈ ਕਿ ਤੁਸੀਂ ਦੇਖੋ, ਬਾਨਵੇਂ ਸੀਟਾਂ ਇੱਕ ਬਿਲਕੁਲ ਨਵੀਂ ਪਾਰਟੀ ਨੂੰ ਦੇਣਾ, ਇਹਦਾ ਮਤਲਬ ਪੰਜਾਬ ਨੇ ਉਹਨਾਂ ਤੋਂ ਕਿੱਡੀ ਵੱਡੀ ਉਮੀਦ ਲਾਈ ਸੀਗੀ
ਵੀ ਲੋਕਾਂ ਦੇ ਰਿਜ਼ੈਂਟਮੈਂਟ ਕਿੰਨੀ ਸੀ ਰਵਾਇਤੀ ਪਾਰਟੀਆਂ ਹੂੰ
ਹਰ ਰਵਾਇਤੀ ਪਾਰਟੀਆਂ ਖਿਲਾਫ, ਅਕਾਲੀਆਂ ਤੇ ਕਾਂਗਰਸੀਆਂ ਦੇ ਖਿਲਾਫ। ਹੁਣ ਪ੍ਰੋਬਲਮ ਕਿੱਥੇ ਹੈ, ਜਿਹੜੀ ਚੀਜ਼ ਨੂੰ ਆਪ ਵਾਲੇ ਸਮਝ ਨਹੀਂ ਪਾਏ ਕਿ ਗੱਲ ਸਿਰਫ ਬਾਨਵੇਂ ਸੀਟਾਂ ਦੀ ਨਹੀਂ ਹੈ, ਇਹ ਬਾਨਵੇਂ ਹਜ਼ਾਰ ਕਿਲੋ ਉਮੀਦਾਂ ਦੀ ਹੈ।
ਹੂੰ ਉਮੀਦਾਂ ਦੀ ਹੈ।
ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਸਾਡੇ ਵਰਗੇ ਸਮਰਥਕ ਪੁਰਾਣੀਆਂ ਚੀਜ਼ਾਂ ਨੂੰ ਹਿੱਟ ਕਰਦੇ ਰਹੇ ਅਕਾਲੀਆਂ ਤੇ ਕਾਂਗਰਸੀਆਂ ਨੂੰ, ਉਹੀ ਚੀਜ਼ਾਂ ਜਿਹੜੀਆਂ ਸੀ ਉਹ ਇਹਦੇ ਵਿੱਚ ਸਰਕਾਰ ਦੇ ਵਿੱਚ ਵੀ ਆ ਗਈਆਂ।
ਹੂੰ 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 ਔਰ ਜ਼ਿਆਦਾ ਆਈਆਂ,
ਹਾਂ, ਤੇ ਹੁਣ ਪ੍ਰੋਬਲਮ ਇਹ ਹੈ ਕਿ ਗੱਲ ਸਿਰਫ ਇਹ ਨਹੀਂ ਹੈਗੀ, ਮੈਂ ਫਿਰ ਕਹਿੰਦਾ ਕਿ ਇੰਨੇ ਜ਼ਿਆਦਾ ਮੁੱਦੇ ਸੀ, ਸ਼ਾਇਦ ਭਗਵੰਤ ਮਾਨ ਸਰਕਾਰ ਰਿਜ਼ੋਲਵ ਕਰ ਹੀ ਨਹੀਂ ਸੀ ਸਕਦੀ, ਹੈ ਨਾ, ਪੰਜਾਬ ਘਾਟੇ ਦੇ ਵਿੱਚ ਚੱਲ ਰਿਹਾ।
ਪਰ ਤੁਰਦੇ ਤਾਂ ਸਹੀ ਤੁਸੀਂ ਉਸ ਰਾਹ ਵੱਲ।
ਹਾਂ, ਪਰ ਜਿਹੜਾ ਦਿਲ ਟੁੱਟਿਆ ਨਾ ਲੋਕਾਂ ਦਾ, ਉਮੀਦਾਂ ਦਾ ਭਾਰ ਚੱਕਣ ਵਿੱਚ ਬਿਲਕੁਲ ਹੀ ਅਸਮਰੱਥ ਰਹੇ, ਕੁਝ ਵੀ ਨਹੀਂ ਹੋ ਪਾਇਆ ਉਸ ਲਾਈਨ ਦੇ ਉੱਪਰ।